ਸੂਬੇ ਦੀਆਂ ਦੋ ਰਵਾਇਤੀ ਸਿਆਸੀ ਪਾਰਟੀਆਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਲਈ ਪੰਜਾਬੀ ਏਕਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਮਹਾਂ ਗੱਠਜੋੜ ਕਰਨ ਦਾ ਫੈਸਲਾ ਕੀਤਾ ਹੈ। ਇਸ ਵਿੱਚ ਪੰਜਾਬ ਦੀਆਂ ਸਾਰੀਆਂ ਵਿਰੋਧੀ ਧਿਰਾਂ ਨੂੰ ਵੀ ਸ਼ਾਮਲ ਕਰਨ ਦੀ ਯੋਜਨਾ ਹੈ। ਇਸ ਗੱਲ ਦਾ ਖੁਲਾਸਾ ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਅੰਮ੍ਰਿਤਸਰ 'ਚ ਕੀਤਾ ਹੈ। ਇਸ ਤੋਂ ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਦੇ ਗ੍ਰਹਿ ਵਿਖੇ ਹੀ ਦੋਵਾਂ ਵਿਚਾਲੇ ਬੰਦ ਕਮਰਾ ਮੀਟਿੰਗ ਵੀ ਹੋਈ ਹੈ, ਜਿਸ ਤੋਂ ਬਾਅਦ ਇਹ ਸਾਂਝਾ ਬਿਆਨ ਜਾਰੀ ਕੀਤਾ ਗਿਆ। ਸੁਖਪਾਲ ਸਿੰਘ ਖਹਿਰਾ ਆਪਣੀ ਨਵੀਂ ਪਾਰਟੀ ਬਣਾਉਣ ਤੋਂ ਬਾਅਦ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਸਨ। ਉਸ ਤੋਂ ਬਾਅਦ ਉਹਨਾਂ ਨੇ ਰਣਜੀਤ ਸਿੰਘ ਬ੍ਰਹਮਪੁਰਾ ਨਾਲ ਵਿਸ਼ੇਸ਼ ਤੌਰ ਤੇ ਬੰਦ ਕਮਰਾ ਮੀਟਿੰਗ ਕੀਤੀ ਹੈ। ਮੀਟਿੰਗ ਤੋਂ ਬਾਅਦ ਦੋਵਾਂ ਆਗੂਆਂ ਨੇ ਖੁਲਾਸਾ ਕੀਤਾ ਕਿ ਦੋਵੇਂ ਪਾਰਟੀਆਂ ਪੰਜਾਬ 'ਚ ਸਾਰੀਆਂ ਵਿਰੋਧੀ ਪਾਰਟੀਆਂ ਦਾ ਮਹਾਂ ਗੱਠਜੋੜ ਕਰਨ ਲਈ ਯਤਨ ਕਰਨਗੀਆਂ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਖਹਿਰਾ ਨੇ ਕਿਹਾ ਹੈ ਕਿ ਬ੍ਰਹਮਪੁਰਾ ਪੁਰਾਣੇ ਤੇ ਤਜਰਬੇਕਾਰ ਸਿਆਸਤਦਾਨ ਹਨ, ਜਿਨ੍ਹਾਂ ਦੀ ਉਹਨਾਂ ਦੇ ਪਿਤਾ ਮਰਹੂਮ ਸੁਖਜਿੰਦਰ ਸਿੰਘ ਖਹਿਰਾ ਨਾਲ ਵੀ ਨੇੜਤਾ ਸੀ। ਉਹਨਾਂ ਦੱਸਿਆ ਕਿ ਦੋਵਾਂ ਪਾਰਟੀਆਂ ਨੇ ਇੱਕ ਮੰਚ ਤੋਂ ਸੰਸਦੀ ਚੋਣਾਂ ਲੜਨ ਦਾ ਫੈਸਲਾ ਲਿਆ ਹੈ। ਪੱਤਰਕਾਰਾਂ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਖਹਿਰਾ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਵੀ ਇਸ ਗੱਠਜੋੜ ਵਿੱਚ ਸ਼ਾਮਲ ਹੁੰਦੀ ਹੈ ਤਾਂ ਉਹਨਾਂ ਨੂੰ ਕੋਈ ਵੀ ਇਤਰਾਜ਼ ਨਹੀਂ ਹੋਵੇਗਾ।
ਦੇਖੋ, ਗੱਲ ਇਹ ਹੈਗੀ ਆ ਕਿ ਅੱਜ ਸਮੇਂ ਦੀ ਮੰਗ ਕੀ ਆ? ਸਮੇਂ ਦੀ ਮੰਗ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਦੋ ਪਰਿਵਾਰ ਰਾਜ ਕਰ ਰਹੇ ਨੇ, ਦੋ ਪੁਰਾਣੀਆਂ ਪਾਰਟੀਆਂ ਰਾਜ ਕਰ ਰਹੀਆਂ, ਚਾਹੇ ਉਹ captain amrinder ਸਿੰਘ ਦੀ ਕਾਂਗਰਸ ਪਾਰਟੀ ਆ ਤੇ ਚਾਹੇ ਉਹ ਪ੍ਰਕਾਸ਼ ਸਿੰਘ badal ਦਾ ਅਕਾਲੀ ਦਲ ਆ, ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਬਿਲਕੁਲ ਤਬਾਹੀ ਦੇ ਕੰਢੇ ਤੇ ਪਹੁੰਚਾ ਦਿੱਤਾ। 2.5 ਲੱਖ ਕਰੋੜ ਦਾ ਕਰਜ਼ਾ, ਕਿਸਾਨਾਂ ਦੀ ਆਤਮ ਹੱਤਿਆਵਾਂ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ 3 ਸਾਲ ਹੋ ਗਏ ਕੋਈ ਇਨਸਾਫ ਪਸੰਦੀ ਨਹੀਂ, ਬਹਿਬਲ ਕਲਾਂ 'ਚ ਗੋਲੀकांड ਚੱਲਿਆ, ਕੋਈ ਇਨਸਾਫ ਪਸੰਦੀ ਨਹੀਂ।
ਅੱਜ ਕੀ ਮੀਟਿੰਗ ਹੋਈ?
ਇਹਨਾਂ ਨੂੰ ਸੱਤਾ ਤੋਂ ਪਰੇ ਕਰਨ ਵਾਸਤੇ, ਲੋਕ ਸਭਾ ਦੇ ਵਿੱਚ ਇੱਕ ਤੀਸਰਾ ਸਾਫ਼ ਸੁਥਰਾ ਬਦਲ ਪੈਦਾ ਕਰਨ ਲਈ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਹਮ ਖਿਆਲ ਪਾਰਟੀਆਂ ਆਪੋਜੀਸ਼ਨ ਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਕੋਈ ਵੀ ਆਪੋਜੀਸ਼ਨ ਦੀ ਵੋਟ ਪੰਜਾਬ ਦੇ ਵਿੱਚ ਡਿਵਾਈਡ ਨਾ ਹੋਵੇ, ਇੱਕ ਮਹਾਗਠਬੰਧਨ ਤਿਆਰ ਕੀਤਾ ਜਾਵੇ। ਔਰ ਇਸ ਨਜ਼ਰੀਏ ਨਾਲ ਅਸੀਂ ਪਟਿਆਲੇ ਤੋਂ 16 ਦਸੰਬਰ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਅਨਾਉਂਸ ਕੀਤਾ ਸੀ, ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ, ਬੈਂਸ ਬ੍ਰਦਰਜ਼, ਡਾਕਟਰ ਧਰਮਵੀਰ ਗਾਂਧੀ ਤੇ ਹੁਣ ਪੰਜਾਬੀ ਏਕਤਾ ਆਲਰੇਡੀ ਸ਼ਾਮਲ ਹੋ ਚੁੱਕੇ ਨੇ। ਔਰ ਅਸੀਂ ਅੱਜ ਇਹਨਾਂ ਨੂੰ ਮਿਲਣ ਆਏ ਹਾਂ ਔਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਬ੍ਰਹਮਪੁਰਾ ਸਾਹਿਬ ਬੜੇ ਤਜਰਬੇਕਾਰ ਨੇ, ਸਾਡੇ ਬਹੁਤ ਸਭ ਦੇ ਸਤਿਕਾਰਯੋਗ ਨੇ। ਮੇਰੇ ਪਿਤਾ ਜੀ ਮਰਹੂਮ ਸਰਦਾਰ ਸੁਖਜਿੰਦਰ ਸਿੰਘ ਹੁਣਾਂ ਨਾਲ ਇਹਨਾਂ ਨੇ ਲੰਬਾ ਅਰਸਾ ਸਹੀ ਅਕਾਲੀ ਸਪਿਰਿਟ ਵਿੱਚ ਜੇਲ੍ਹਾਂ ਕੱਟੀਆਂ, ਕੰਮ ਕੀਤਾ, ਜੂਝੇ। ਔਰ ਅਸੀਂ ਇਹਨਾਂ ਨਾਲ ਆ ਕੇ ਇਹ ਗੱਲ ਕੀਤੀ ਅੱਜ ਕਿ ਆਪਾਂ ਸਾਰੇ ਯਤਨ ਕਰੀਏ ਕਿ ਆਪਾਂ ਹਮ ਖਿਆਲ, ਔਰ ਮੈਨੂੰ ਖੁਸ਼ੀ ਆ ਕਿ ਇਹਨਾਂ ਨੇ ਬੜਾ ਪੋਜ਼ਿਟਿਵ ਉਹਦੇ ਵਿੱਚ ਸਾਨੂੰ ਜਿਹੜਾ ਭਰੋਸਾ ਦਿੱਤਾ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੀਟਿੰਗਾਂ ਕਰਕੇ ਇਸ ਨੂੰ ਹੋਰ ਫਾਰਮਲਾਈਜ਼ ਕਰਾਂਗੇ ਐਂਡ ਇਸ ਨੂੰ ਹੋਰ ਮਜ਼ਬੂਤ ਕਰਾਂਗੇ। ਕੋਈ ਗੱਲ ਨਹੀਂ ਕਿ ਕੋਈ ਗੱਲ ਨਹੀਂ। ਦੇਖੋ, ਗੱਲ ਇਹ ਆ ਕਿ ਰਾਜਨੀਤੀ ਦੇ ਵਿੱਚ ਗੱਲਬਾਤ ਕਰਨਾ ਕਿਸੇ ਨਾਲ ਵੀ ਕੋਈ ਗੁਨਾਹ ਤੇ ਕੋਈ ਮਨਾਹੀ ਨਹੀਂ ਗੀ, ਬਲਕਿ ਮੈਂ ਅੰਦਰ ਬੈਠੇ ਬ੍ਰਹਮਪੁਰਾ ਸਾਹਿਬ ਨੂੰ ਇਹ ਕਿਹਾ ਸੀਗਾ ਕਿ ਅਗਰ ਸਾਰੇ ਸਹਿਮਤ ਹੋਣਗੇ ਤਾਂ ਅਗਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਾਂਗਰਸ ਨਾਲ ਸਮਝੌਤਾ ਨਹੀਂ ਕਰ ਰਹੀ ਦਿੱਲੀ ਵਿੱਚ ਜਾਂ ਪੰਜਾਬ ਦੇ ਵਿੱਚ, ਤੇ ਉਹ ਕਹਿਣ ਕਿ ਹਾਂ ਅਸੀਂ ਐਂਟੀ ਕਾਂਗਰਸ ਤੇ ਐਂਟੀ badal ਦਲ ਇਲੈਕਸ਼ਨ 'ਚ ਪਾਰਟਿਸਿਪੇਟ ਕਰਨ, ਅਸੀਂ ਉਹਨਾਂ ਨੂੰ ਵੀ ਕਵਾਂਗੇ ਕਿ ਆ ਜਾਣ, ਠੀਕ ਆ, ਸਾਡੇ ਨਾਲ ਉਹਨਾਂ ਦਾ ਤੋੜ ਵਿਛੋੜਾ ਹੋਇਆ ਵਾ, ਪਰ ਅਲਟੀਮੇਟਲੀ ਏਮ ਕੀ ਆ? ਅਲਟੀਮੇਟਲੀ ਏਮ ਹੈ ਕਿ ਸਟੇਟ ਨੂੰ ਬਚਾਉਣਾ ਕਿੱਦਾਂ, ਪੰਜਾਬ ਦੇ ਇਸ਼ੂਜ਼ ਨੂੰ ਕਿਸ ਤਰ੍ਹਾਂ ਅਸੀਂ ਇਹਨਾਂ ਦੀ ਚੁੰਗਲ ਚੋਂ, ਅਸੀਂ ਇਹ ਜਿਹੜੇ ਮੈਂ ਤੁਹਾਨੂੰ ਇਸ਼ੂਜ਼ ਗਿਣਾਏ ਨੇ, ਉਹਨਾਂ ਨੂੰ ਬਹੁਤ ਹੋਰ ਇਸ਼ੂਜ਼ ਨੇ। ਅਸੀਂ Punjab, our aim is Punjab, our aim is not ਕਿ ਕੌਣ ਕਿਹਦੀ ਈਗੋ ਹਉਮੈ ਕਿਹਦੀ ਕਿਹਦੇ ਨਾਲ ਹੈਗੀ, ਨਥਿੰਗ ਡੂਇੰਗ ਐਟ ਆਲ। ਤਾਂ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਾ ਵਾਂ ਔਰ ਮੈਂ ਹੁਣ ਬ੍ਰਹਮਪੁਰਾ ਸਾਹਿਬ ਨੂੰ ਕਹੂੰਗਾ ਸਗੋਂ ਕਿ ਕਿਉਂਕਿ ਉਹਨਾਂ ਦੇ ਕੋਲ ਮਿਲ ਕੇ ਗਏ ਸੀਗੇ ਕਿ ਅਗਰ ਉਹਨਾਂ ਨੇ ਇਕੱਲਿਆਂ ਨੇ ਇਲੈਕਸ਼ਨ ਲੜਨੀ, ਇਕੱਲੇ ਲੜਨ ਨਾਲੋਂ, ਆਪੋਜੀਸ਼ਨ ਦੀ ਵੋਟ ਡਿਵਾਈਡ ਕਰਨ ਨਾਲੋਂ ਉਹ ਵੀ ਸਾਡੇ ਗੱਠਜੋੜ ਵਿੱਚ ਸ਼ਾਮਲ ਕਰ ਲੈਣ। ਦੇਖੋ, ਰੰਧਾਵਾ ਜੀ ਕੀ ਕਹਿੰਦੇ ਨੇ, ਮੈਨੂੰ ਕੋਈ ਚਿੰਤਾ ਨਹੀਂ। ਮੈਂ ਆਪਣੇ ਪਿਛਲੇ 20 ਸਾਲ ਦਾ ਰਾਜਨੀਤਿਕ ਸਫ਼ਰ ਜਿਹੜਾ ਤੈਅ ਕੀਤਾ ਵਾ, ਉਹ ਸੱਚ ਦੇ ਆਧਾਰ ਤੇ ਕੀਤਾ। ਮੈਂ ਕਦੀ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ, ਕਦੀ ਕਿਸੇ ਦੀ ਚਮਚਾਗਿਰੀ ਨਹੀਂ ਕੀਤੀ, ਕਦੀ ਮੈਂ ਇਸ਼ੂਜ਼ ਤੇ ਕੰਪਰੋਮਾਈਜ਼ ਨਹੀਂ ਕੀਤਾ। ਜਿੱਥੇ ਕਾਂਗਰਸ ਗਲਤ ਕਰਦੀ ਸੀ, ਉਹਨਾਂ ਨੂੰ ਉੱਥੇ ਟੋਕਦੇ ਸੀਗੇ। ਔਰ ਜਿਹੜਾ ਪਿਛਲਾ ਜਿਹੜਾ ਐਕਸਪੈਰੀਮੈਂਟ ਆਮ ਆਦਮੀ ਨਾਲ ਹੋਇਆ, ਉਹ ਕੋਈ ਇਕੱਲਾ ਖਹਿਰਾ ਗਿਆ ਵਾ ਬਾਹਰ ਆਮ ਆਦਮੀ ਚੋਂ? ਛੋਟੇਪੁਰ, ਗੁਰਪ੍ਰੀਤ ਘੁੱਗੀ, ਫੂਲਕਾ ਸਾਹਿਬ, ਧਰਮਵੀਰ ਗਾਂਧੀ, ਖਾਲਸਾ ਜੀ, ਪ੍ਰਸ਼ਾਂਤ ਭੂਸ਼ਣ, ਯੋਗਿੰਦਰ ਯਾਦਵ, ਮੇਧਾ ਪਾਟਕਰ, ਕੋਈ ਰਿਹਾ ਹੈ ਇਹਨਾਂ ਦੇ ਨਾਲ? ਸੋ ਇਸ ਲਈ ਇਹ ਤਾਂ ਸਿਰਫ ਕਿਸੇ ਦੇ ਇਲਜ਼ਾਮ ਲਾਉਣੇ ਹੋਣ ਤਾਂ ਜੋ ਮਰਜ਼ੀ ਕਹੀ ਜਾਣ। ਸਾਨੂੰ ਮੈਂ ਦੁਬਾਰਾ ਦੁਬਾਰਾ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਪੋਲੀਟੀਕਲ ਲੀਡਰਸ ਇਲਜ਼ਾਮ ਲਾਉਂਦੇ ਨੇ, ਪਹਿਲਾਂ ਆਪਣੀਆਂ ਪਾਰਟੀਆਂ ਵਿੱਚ ਨਿਗਾਹ ਮਾਰ ਕੇ ਦੇਖਣ ਕਿ ਇਹਨਾਂ ਕੋਲ ਕਿੱਦਾਂ ਦੇ ਲੀਡਰਸ ਨੇ ਸਾਰੇ। ਕੀ ਕਿਸੇ ਨੇ ਕਦੀ ਕਿਸੇ ਪਾਰਟੀ ਨੇ ਕੋਈ ਆਪਣੀ ਪਾਰਟੀ ਨਹੀਂ ਬਦਲੀ?
ਤੁਹਾਨੂੰ ਕਿਉਂ ਟਾਰਗੇਟ ਕਰਦੇ?
ਕਿੰਨੇ ਗਿਣਾ ਦਿਆਂ ਮੈਂ ਤੁਹਾਨੂੰ, ਕਿੰਨੇ ਗਿਣਾ ਸਕਦਾ ਵਾਂ? ਇਸ ਲਈ ਇਹ ਸਾਰੀਆਂ ਗੱਲਾਂ ਬੇਬੁਨਿਆਦ ਨੇ।
ਹਾਂਜੀ।
ਖਹਿਰਾ ਸਾਹਿਬ ਆਏ ਨੇ, 2019 ਦੀਆਂ ਜਿਹੜੀਆਂ ਚੋਣਾਂ ਪਾਰਲੀਮੈਂਟ ਦੀਆਂ, ਉਹਦੇ ਬਾਰੇ ਵਿਚਾਰ ਕੀਤੀ ਆ। ਉਹ ਵਿਚਾਰ ਇਹ ਕੀਤੀ ਆ ਕਿ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ badal ਆ, ਉਹਦੇ ਖਿਲਾਫ ਜਿੰਨੀਆਂ ਵੀ ਸਾਰੀਆਂ ਪਾਰਟੀਆਂ ਨੇ, ਹਮ ਖਿਆਲ ਪਾਰਟੀਆਂ ਨੇ, ਉਹਨਾਂ ਨੂੰ ਇਕੱਠਿਆਂ ਕੀਤਾ ਜਾਵੇ, ਇਕੱਠੇ ਹੋ ਕੇ ਸਾਰੇ ਆਪਾਂ ਤੇ ਇਹਨਾਂ ਦੇ ਖਿਲਾਫ ਲੜੀਏ ਤਾਂ ਕਿ ਜਿਹੜੀ ਆਉਣ ਵਾਲੀ ਪਾਰਲੀਮੈਂਟ ਦੀ ਇਲੈਕਸ਼ਨ ਆ, ਉਹਦੇ ਵਿੱਚ ਉਹਨਾਂ ਦੋਵਾਂ ਨੂੰ ਪੱਕੀ ਹਾਰ ਦਿੱਤੀ ਜਾ ਸਕੇ।
ਭਗਵੰਤ ਮਾਨ ਵੀ ਮਿਲੇ ਸੀ, ਇਹ ਵੀ ਮਿਲੇ ਨੇ, ਕਿੱਧਰ ਜ਼ਿਆਦਾ ਵੋਟਿੰਗ?
ਬਹੁਤ ਮਿਲੇ, ਇਹ ਵੀ ਮਿਲੇ, ਉਹ ਵੀ ਮਿਲੇ। ਮੇਰਾ ਖਿਆਲ ਵੀ ਹੁਣ ਮੈਂ ਪਤਾ ਨਹੀਂ ਕਿੰਨਿਆਂ ਲੋਕਾਂ ਨੂੰ ਮਿਲੇ ਆ।
ਵਿਚਾਰ ਕਿੱਧਰ ਵੱਲ ਵਧੀਆ ਲੱਗੇ ਆ? ਵਿਚਾਰ ਕਿੱਧਰ ਵਧੀਆ ਲੱਗੇ ਨੇ?
ਸਾਰਿਆਂ ਦੇ ਵਿਚਾਰ ਬਹੁਤ ਹੀ ਵਧੀਆ ਨੇ ਔਰ ਮੈਂ ਸਮਝਦਾ ਸਾਰੇ ਹੀ ਚਾਹੁੰਦੇ ਵੀ ਉਹਨਾਂ ਨੂੰ ਹਰਾਈਏ।
ਨਹੀਂ, ਪਰ ਤੁਹਾਡਾ ਦਿਲ ਕਿੱਧਰ ਹੈ?
ਨਹੀਂ, ਹਰੋਗੇ ਜੀ ਬ੍ਰਾਹਮਣ ਸਾਹਿਬ ਇਕੱਠੇ ਹੋ ਗਏ ਨਾ।
ਮੇਰਾ ਵੀ ਦਿਲ ਇੱਧਰ ਹੀ ਆ ਸਾਰਿਆਂ।
ਤੁਹਾਡਾ ਆਸ਼ੀਰਵਾਦ ਕਿਹਦੇ ਤੇ ਹੈ?
ਬਈ ਅਸੀਂ ਇੱਕੋ ਨਾ, ਅਸੀਂ ਤੇ ਇੱਕ ਟੱਬਰ ਬਣਨਾ ਚਾਹੁੰਦੇ ਆ, ਇਕੱਠੇ ਹੋਣਾ ਚਾਹੁੰਦੇ ਆ। ਇਕੱਠੇ ਹੋ ਕੇ ਅਸੀਂ ਉਹਨਾਂ ਦੇ ਖਿਲਾਫ ਲੜਾਈ ਲੜਨੀ ਚਾਹੁੰਦੇ ਨਾ।
ਇਹ ਖਹਿਰਾ ਸਾਹਿਬ ਦੇ ਨਾਲ ਹੈ ਜਾਂ ਆਮ?
ਅਲਾਇੰਸ ਕਰ ਰਹੇ ਆ, ਜਦੋਂ ਅਲਾਇੰਸ ਵੀ ਇੱਕ ਟੱਬਰ ਬਣਦਾ, ਫਿਰ ਜਦੋਂ ਅਲਾਇੰਸ ਕਰੀਦਾ ਉਹ ਵੀ ਇੱਕ ਟੱਬਰ ਬਣ ਜਾਂਦਾ ਵਾ।
ਇਹ ਮੰਨ ਲਿਆ ਜਾਵੇ ਕਿ ਆਮ ਆਦਮੀ ਪਾਰਟੀ ਤੇ ਪੰਜਾਬੀ ਏਕਤਾ ਪਾਰਟੀ ਵੀ ਇਕੱਠੇ, ਤੁਸੀਂ ਹੁਣ ਇਕੱਠੇ ਹੋ ਗਏ ਜੀ?
ਹਾਂ ਹਾਂਜੀ,
ਤੁਹਾਡਾ ਗੱਠਜੋੜ ਅੱਜ ਹੋ ਗਿਆ ਫਾਈਨਲ, ਇਹ ਗੱਲ ਹੋ ਗਈ ਜੀ, ਸੀਟ।
ਸਭ ਕੁਝ ਹੋ ਗਿਆ, ਠੀਕ ਠਾਕ ਹੈ। ਸਾਡਾ ਪਹਿਲਾਂ ਵੀ ਠੀਕ ਆ, ਹੁਣ ਵੀ ਠੀਕ ਆ। ਅਸੀਂ ਉਹਨਾਂ ਦੇ ਖਿਲਾਫ ਆ, ਇਹ ਵੀ ਪਹਿਲਾਂ ਉਹਨਾਂ ਦੇ ਖਿਲਾਫ ਆ।
ਅੱਲਾ ਮੈਂ ਰੱਖ ਦਵਾਂ।
ਹੁਣ ਅਸੀਂ ਚਾਹੁੰਦੇ ਆ ਕਿ ਸਾਰੇ ਇਕੱਠੇ ਹੋ ਕੇ ਵੋਟਾਂ ਨਾ ਵੰਡੀਆਂ ਜਾਣ ਤੇ ਇੱਕ ਥਾਂ ਹੋ ਕੇ ਇੱਕ ਖਿਆਲ ਨਾਲ ਇਹ ਸਭ ਕੁਝ ਆਪਾਂ ਕਰੀਏ।
ਨਹੀਂ, ਆਮ ਆਦਮੀ ਪਾਰਟੀ ਨਾਲ ਗੱਠਜੋੜ ਹੋ ਗਿਆ ਤੁਹਾਡਾ? ਆਮ ਆਦਮੀ ਪਾਰਟੀ ਅਜੇ ਖਿਆਲ ਹੀ ਠੀਕ।
ਨਹੀਂ, ਕੁਝ ਨਹੀਂ ਹੋਇਆ ਅਜੇ ਤੇ ਖਿਆਲ ਹੀ ਆ, ਕੋਈ ਪੱਕਾ ਤੇ ਹੋਇਆ ਨਹੀਂ ਅਜੇ ਕੋਈ।
ਤੁਹਾਡੇ ਵੱਲੋਂ ਕੋਸ਼ਿਸ਼ਾਂ ਜਾਰੀ ਹੈ ਜੀ ਇਕੱਠਿਆਂ ਕਰਨ ਦੀਆਂ ਆਮ ਆਦਮੀ ਪਾਰਟੀ ਦੇ?
ਬਿਲਕੁਲ ਜੀ, ਮੈਂ ਤੇ ਕੱਲ੍ਹ ਵੀ ਕਿਹਾ, ਪਰਸੋਂ ਵੀ ਕਿਹਾ, ਰੋਜ਼ ਕਹਿਣਾ ਵਾ ਕਿ ਇਹ ਮਹਾਂ ਗੱਠਜੋੜ ਜਿਹੜਾ ਬਣਨਾ ਜ਼ਰੂਰੀ ਆ, ਇਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ।
ਅੱਜ ਜਿਹੜੀ ਰਾਮ ਰਹੀਮ।
ਬ੍ਰਹਮ ਸਾਹਿਬ, ਲੀਡਰ ਕੌਣ ਹੋਊਗਾ? ਲੀਡਰ ਕੌਣ ਹੋਏਗਾ? ਲੀਡਰ ਇਸ ਨੂੰ ਲੀਡ ਕੌਣ ਕਰੇਗਾ ਮਹਾਂ ਗੱਠਜੋੜ ਨੂੰ?
ਇਹ ਜੀ ਬਾਅਦ ਚ ਵੇਖ ਲਾਂਗੇ, ਇਹ ਤੇ ਇਸ ਵੇਲੇ ਤੇ ਜੇ ਬਣਿਆ ਹੀ ਨਹੀਂ ਤੇ ਫਿਰ ਲੀਡਰ ਜੇ ਕੀ ਦੱਸੀਏ,
ਲੋਕ ਸਭਾ ਚੋਣਾਂ ਲੜੋਗੇ? ਤੁਹਾਡਾ ਗੱਠਜੋੜ ਲੋਕ ਸਭਾ ਚੋਣਾਂ ਲੜੇਗਾ ਜੀ?
ਉਹਦੇ ਬਾਰੇ ਵਿਚਾਰ ਕਰ ਲਾਂਗੇ।
ਇਸ ਮੌਕੇ ਰਣਜੀਤ ਸਿੰਘ ਬ੍ਰਹਮਪੁਰਾ ਦੇ ਗ੍ਰਹਿ ਵਿਖੇ ਰਵਿੰਦਰ ਸਿੰਘ ਬ੍ਰਹਮਪੁਰਾ ਅਤੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਵੀ ਮੌਜੂਦ ਸਨ। Bureau report, Punjab today.